ਤੇ ਸਾਰੇ ਪੁੱਠੇ ਕੰਮ ਕਰਦੀਆਂ ਇਹ, ਬੇਭਾਗਾਂ।
ਕਿਉਂ?
ਹੋਰ ਹੁਣ ਜਾਂ ਚੁੱਲ੍ਹੇ 'ਚ ਅੱਗ ਨਹੀਂ ਪਾਉਂਦਾ ਕੋਈ, ਸ਼ਗਨ ਨਹੀਂ ਮਨਾਉਂਦਾ।
ਅੱਛਾ। ਅੱਗ
ਹੁਣ ਗੋਬਰ ਗੈਸ ਲਾ ਲਏ ਤਾਂ ਨਹੀਂ ਚੁੱਲ੍ਹੇ ਲਿਪ ਕੇ ਰੱਖ ਤੇ ਅਗਲੀਆਂ ਨੇ।
ਹੂੰ। ਹੂੰ।
ਗੈਸ ਆ ਗਏ ਤਾਂ ਨਹੀਂ ਕੋਈ ਚੁੱਲ੍ਹੇ 'ਚ ਅੱਗ ਪਾਉਂਦਾ।
ਅੱਛਾ।
ਆਪੇ ਹੀ ਬੇਦਿਮਾਗ ਨੇ।
ਹੂੰ। ਕੀ ਰੱਖਦੀਆਂ ਤੇ ਅੱਗੇ ਬੁੜੀਆਂ? ਕੀ ਰੱਖਦੀਆਂ ਤੇ ਘਰੇ?
ਅੱਗੇ ਸਾਰਾ ਕੁਛ ਹੀ ਰੱਖਦੀ।
ਹੈਂ?
ਅੱਟੀ।
ਕੀ ਰੱਖਦੀਆਂ ਤੀਆਂ?
ਇੱਕ ਅੱਟੀ, ਇੱਕ ਗਲੋਟਾ, ਤੂੰ ਹੁਣ ਮੂਵੀ ਬਣਾ, ਇੱਕ ਖੱਦਰ, ਇੱਕ ਪੰਸੇਰੀ ਰੂੰ ਦੀ।
ਹਾਂ। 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 ਹਾਂ।
ਹੈਂ, ਇਹ ਜਮਾ ਰੱਖਦੀਆਂ ਤੇ ਕਰਕੇ।
ਕਿਉਂ?
ਜੰਮਣ ਮਰਨ ਦਾ ਇਹ ਪੜਦਾ ਤੀ।
ਅੱਛਾ।
ਬੁੜੀਆਂ ਕਹਿੰਦੀਆਂ ਹੁੰਦੀਆਂ, ਉਹ ਬੁੜੀ ਰਕਾਨ ਆ, ਦੂਜੇ ਕੁੱਡਰਾਂ ਬਥੇਰੀਆਂ ਤੁਰੀਆਂ ਫਿਰਦੀਆਂ ਤੀ।
ਅੱਛਾ। ਅੱਛਾ।
ਅੰਦਰ ਹੀ ਅੱਟੀ ਚੱਕ ਲਈ, ਅੰਦਰ ਹੀ ਗਲੋਟਾ ਚੱਕ ਲਿਆ ਜਦ ਫੁੱਲਾਂ ਤੇ ਲੈ ਕੇ ਜਾਂਦੇ ਨੇ।
ਹਾਂ, ਇੱਕ ਸੂਈ
ਹਾਂ।
ਸੱਚ ਵੀ ਦਿਨ ਦੱਸ ਤਾਂ ਮੈਂ।
ਅੱਛਾ, ਜੰਮਣ ਮਰਦਨ ਮਰਨ ਦਾ ਪਰਦਾ ਹੈ।
ਪਰਦਾ ਹੁੰਦਾ।
ਜੰਮਣ ਮਰਨ ਦਾ ਪਰਦਾ ਤੀ, ਘਰੋਂ ਸਾਰੀ ਚੀਜ਼ ਵੀ ਪੂਰੀ ਕਰ ਦਿੰਦੀਆਂ ਤੀ।
ਅੱਛਾ।
ਹਾਂ,
ਹੁਣ ਤਾਂ ਫਿਰ ਸਾਰੀ ਕੁੱਡਰਾਂ ਹੋ ਗਈਆਂ ਦਾ ਮਤਲਬ ਹੈ।
ਸਾਰੀਆਂ ਕੁੱਡਰਾਂ ਨੇ ਜਮਾ ਸਿਰ ਪੈਰਾਂ ਤੋਂ ਲਾ ਕੇ।
ਕਹਿੰਦੇ ਗਲੋਟਾ ਹੀ ਨਹੀਂ,
ਅੱਛਾ।
ਗਲੋਟਾ ਹੀ ਨਹੀਂ ਕਿਸੇ ਦੇ ਘਰੇ।
ਨਾ, ਹੁਣ ਤਾਂ ਨਹੀਂ ਹੋਊਗਾ ਗਲੋਟਾ।
ਕਿਸੇ ਨੂੰ ਅੱਟੀ ਦਾ ਨਹੀਂ ਪਤਾ ਲਾ, ਤੇਰੇ ਵਰਗੀ ਨੂੰ ਵੀ ਨਹੀਂ ਪਤਾ ਵੀ ਅੱਟੀ ਕੀ ਹੁੰਦੀ ਹੈ।
ਟੇਰਨ ਕੋਈ ਕਿਸੇ ਨੂੰ ਹੁਣ ਲੋੜ ਪਈ ਟੇਰਨ ਦੀ ਉੱਥੇ ਘਨੌਰੀ, ਉੱਥੇ ਸਾਰੇ ਫਿਰ ਗਏ, ਹੁਣ ਟੇਰਨ ਨਹੀਂ ਮਿਲਿਆ।
ਅੱਟੀ ਹਾਂ।
ਤੈਨੂੰ ਕਿੱਥੋਂ ਮਿਲਣਾ ਚੱਕ ਕੇ ਮੈਂ ਉਹ ਐ ਟੇਰਦਾ ਹੁੰਦਾ
ਟੇਰਨ ਕੀ ਹੁੰਦਾ?
ਅੱਟੀਆਂ ਬਣਾਉਂਦਾ।
ਅੱਛਾ।
ਹੂੰ।
ਗਲੋਟਿਆਂ ਨਾਲ।